ਪਰ ਜਦੋਂ ਸਰਕਾਰ ਚਾਉਂਦੇ ਸੀ ਉਦੋਂ ਮੋਢਿਆਂ ਤੋਂ ਦੀ ਥੁੱਕਦੇ ਸੀ ਅੱਜ ਉਹ ਗੁਰੂ ਘਰਾਂ 'ਚ ਜਾ ਕੇ ਮਾਫੀ ਮੰਗ ਰਿਹਾ ਦੇ ਨੇ ਉਹਦੇ ਨਾਲ ਉਹ ਜੇ ਕੰਮ ਹੀ ਨਾ ਕਰੋ ਜਦੋਂ ਸਾਡੀਆਂ ਅੱਖਾਂ ਖੁੱਲੀਆਂ ਦੇ ਸਾਹਮਣੇ ਇਹੋ ਜੇ ਕਾਨੂੰਨੇ ਕੰਮ ਕੀਤੇ ਨੇ ਤਾਂ ਉਹਦੀ ਸਜ਼ਾ ਸੱਚੇ ਪਾਤਸ਼ਾਹ ਨੇ ਦੇਣੀ ਆ ਔਰ ਤੁਹਾਡੇ ਸਾਹਮਣੀਆਂ ਸਾਰਾ ਕੁਝ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਹੁਣ ਸਾਡੀ ਸਰਕਾਰ ਆ ਕਿ ਤਾ ਦੋਸ਼ਾਂ ਨੂੰ ਵੜ ਕੇ ਦੀ ਹਟਾ ਦੇ ਉਹਦਾ ਕਹਿਣਾ ਕਹਿੰਦੇ ਡਾਇਨਾਸੌਰ ਆਜੂ ਪਰ ਖਾਲੀ ਦੀ ਸਰਕਾਰ ਨਹੀਂ ਹੁੰਦੀ ਤੋਂ ਖੁੰਜੀ ਹੁਣ ਆਲਪਤਲਗਾਉਣ ਦਾ ਕੋਈ ਫਾਇਦਾ ਨਹੀਂ ਹੈ ਹੁਣ ਤਾਂ ਪਲਾਹੀ ਹੱਥ ਮਾਰਦੇ ਫਿਰਦੇ ਨੇ ਹੁਣ ਕੁਝ ਨਹੀਂ ਹੱਥ ਪੱਲੇ ਲੱਗਣਾ ਸੋ ਇਸ ਕਰਕੇ ਜੇ ਜਦੋਂ ਸਰਕਾਰ ਦੇ ਵਿੱਚ ਬੰਦਾ ਹੁੰਦਾ ਉਦੋਂ ਨਿਮਰਤਾ ਨਾਲ ਚੱਲੇ ਨੀਮਾ ਹੋ ਕੇ ਚੱਲੇ ਤਾਂ ਮਿਲਦਾ ਸਭ ਤੋਂ ਵਧੀਆ ਪਰ ਜਦੋਂ ਸਰਕਾਰ ਚ ਹੁੰਦੇ ਸੀ ਉਦੋਂ ਮੋਢਿਆਂ ਉਤੋਂ ਦੀ ਥੁੱਕਦੇ ਸੀ ਅੱਜ ਉਹ ਗੁਰੂ ਘਰਾਂ ਚ ਜਾ ਕੇ ਮਾਫੀ ਮੰਗਦੇ ਫਿਰਦੇ ਨੇ ਉਹਦੇ ਨਾਲ ਉਹ ਜੇ ਕੰਮ ਹੀ ਨਾ ਕਰੋ ਕੰਮ ਉਹ ਕਰੋ ਜਿੱਥੇ ਮਾਫੀ ਮੰਗਣ ਦੀ ਲੋੜ ਨਾ ਪਵੇ ਸੱਚੇ ਪਾਤਸ਼ਾਹ ਮਾਲਕ ਪ੍ਰਭੂ ਹਮੇਸ਼ਾ ਦੇਖਦਾ ਹੈ ਚਾਹੇ ਕੋਈ ਲੁਕੇ ਵੀ ਤੁਸੀਂ ਮਾੜਾ ਕੰਮ ਕਰ ਲਓ ਉਹਤੇ ਵੀ ਨਿਗਾਹ ਬਣੀ ਹੋਈ ਆ ਸੋ ਇਸ ਕਰਕੇ ਜਦੋਂ ਸਾਡੀਆਂ ਅੱਖਾਂ ਖੁੱਲੀਆਂ ਦੇ ਸਾਹਮਣੇ ਇਹੋ ਜਿਹੇ ਕਾਨੂੰਨਾਂੇ ਕੰਮ ਕੀਤੇ ਨੇ ਤਾਂ ਉਹਦੀ ਸਜ਼ਾ ਸੱਚੇ ਪਾਤਸ਼ਾਹ ਨੇ ਦੇਣੀ ਆ ਔਰ ਤੁਹਾਡੇ ਸਾਹਮਣੀਆਂ ਸਾਰਾ ਕੁਝ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਹੁਣ ਸਾਡੀ ਸਰਕਾਰ ਆਏਗੀ ਤਾਂ ਦੋਸ਼ਾਂ ਨੂੰ ਫੜ ਕੇ ਜੇਲ੍ਹ ਚ ਭੇਜਿਆ ਜਾਏਗਾ ਉਹਦਾ ਕਹਿਣਾ ਕਹਿੰਦੇ ਡਾਇਨਾਸੌਰ ਆਜੂ ਪਰ ਕੱਲਿਆਂ ਦੀ ਸਰਕਾਰ ਨਹੀਂ ਆਉਂਦੀ ਸੋ ਇਸ ਕਰਕੇ ਪੁੱਲ ਜਾਣ ਵੀ ਉਹਨਾਂ ਦੀ ਸਰਕਾਰ ਆਉਗੀ ਮੁਸ਼ਕਲ ਆ ਹੁਣ ਤਾਂ ਦੇਖ ਵਾਲੇ ਸਮੇਂ 'ਚ ਜਿਹੜਾ ਕਲਾ ਮੱਚੀ ਹੋਈ ਆ ਕਾਲੀ ਦਲ 'ਚ ਕਾਂਗਰਸ ਚ ਲਾ ਲੋ ਵੀ ਇੱਕ ਦੂਜੇ ਨੂੰ ਠੱਬੀ ਲਾਉਣ ਦੀ ਉਹ ਬਸ ਪ੍ਰਮਾਤਮਾ ਹੀ ਦੇਖਦਾ ਅਸੀਂ ਉਹਦੇ ਬਾਰੇ ਕੁਛ ਨਹੀਂ ਕਹਿੰਦੇ ਸਰ ਜੀ ਤੁਹਾਡੇ ਐਮਐਲਏ ਤਾਰੀਆ ਅਧਿਕਾਰੀ ਕੋਈ ਕੰਮ ਨਹੀਂ ਕਰ ਰਿਹਾ ਕੀ ਇਹਦੇ ਇਹਦੇ ਬਾਰੇ ਕੀ ਕਹਿਣਾ ਮੈਨੂੰ ਤਾਂ ਕਿਸੇ ਨੇ ਕਿਹਾ ਨਹੀਂ ਜੀ ਮੈਂ ਤਾਂ ਹਮੇਸ਼ਾ ਲੋਕਾਂ 'ਚ ਹੀ ਰਹਿੰਦੇ ਆ ਲੋਕਾਂ ਦੀਆਂ ਗੱਲਾਂ ਵੀ ਸੁਣਦੇ ਆ ਅਰ ਲੋਕ ਮੈਨੂੰ ਕਿਸੇ ਅਧਿਕਾਰੀ ਨੇ ਵੀ ਨਹੀਂ ਕਿਹਾ ਮੈਂ ਨਹੀਂ ਕੰਮ ਕਰਦਾ ਸੋ ਮੈਨੂੰ ਕੋਈ ਐਮਐਲਏ ਸਾਹਿਬ ਨੇ ਵੀ ਨਹੀਂ ਕਿਹਾ ਕਿ ਸਾਡਾ ਕੰਮ ਨਹੀਂ ਹੁੰਦਾ ਸਰ ਤੀਰਥ ਯਾਤਰਾ ਸਕੀਮ ਨੂੰ ਲੈ ਕੇ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਪ੍ਰੇਰਣਾ ਨਹੀਂ ਦਿੱਤੇ ਜਾਣਗੇ ਕਿਸ ਤਰ੍ਹਾਂ ਦੇ ਨਹੀਂ ਦੇਖੋ ਦੇਣਗੇ ਸਾਰਾ ਕੁਝ ਦੇਣਗੇ ਕੋਈ ਅਸੀਂ ਕੋਈ ਆ ਆਪਣੇ ਨਿੱਜੀ ਦਾ ਸਾਡਾ ਕੁਝ ਹੈ ਨਹੀਂਗਾ ਅੱਜ ਤਾਂ ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਨੇ ਜਿਨ੍ਹਾਂ ਨੂੰ ਤੀਰਥ ਸਥਾਨਾਂ ਤੇ ਜਾਣ ਵਾਸਤੇ ਜਿਨ੍ਹਾਂ ਨੂੰ ਬੜੀ ਮੁਸ਼ਕਲ ਕਰਨੀ ਪੈਂਦੀ ਹੈ ਜਿਨ੍ਹਾਂ ਨੇ ਕੋਈ ਪਾਕਟ ਨਹੀਂ ਅਲਾਉ ਕਰਦੀ ਜਾਂ ਫਾਈਨੈਂਸ਼ੀਅਲ ਕਰਾਈਸਿਸ ਹੁੰਦਾ ਸੋ ਉਹ ਸਾਰੇ ਬਜ਼ੁਰਗ ਸਾਡੇ ਜਦੋਂ ਉਹ ਇਹੋ ਜਿਹੇ ਸਥਾਨਾਂ ਤੇ ਜਾਣਗੇ ਜਿੱਥੇ ਉਹਨਾਂ ਨੂੰ ਹਮੇਸ਼ਾ ਤਾਂਗ ਸੀ ਕਿ ਅਸੀਂ ਜਾਈਏ ਸੋ ਬਹੁਤ ਸਾਰੇ ਸਾਡੇ ਵੀ ਇਹ ਜੇ ਤੀਰਥ ਸਥਾਨ ਨੇ ਜਿੱਥੇ ਅਸੀਂ ਵੀ ਨਹੀਂ ਜਾ ਸਕੇ 50 50 ਸਾਲਾਂ ਤੱਕ